Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ ਵਾਂ। ਪਿੰਡ ਬਲੰਦਾ ਵਿਖੇ ਹੈਲਥ ਕੇਅਰ ਵਾਸਤੇ ਕੈਂਸਰ ਕੈਂਪ ਚੱਲ ਰਿਹਾ ਸੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਸਰ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਜੀ, ਵਰਲਡ ਕੈਂਸਰ ਕੇਅਰ ਦੀ ਟੀਮ ਅੱਜ ਮਹਿਤਪੁਰ ਪਹੁੰਚੀ ਹੈ ਜੀ ਐਂਡ ਗੁਰਦੁਆਰਾ ਬੁਲੰਦਪੁਰੀ ਦੇ ਵਿੱਚ ਸਾਡੇ ਮਗਰ ਜਿਹੜੀ ਸਾਡੇ ਨਾਲ ਨਿਊ ਬਾਡੀ ਜੁੜੀ ਹੈ ਅਮਰੀਕਾ ਦੀ, ਢਿੱਲੋਂ ਬ੍ਰਦਰਸ, ਰਾਈਟ?
ਸਰ,
ਐਂਡ ਉਮੀਦ ਅਸੀਂ ਹਰ ਸਾਲ ਹੀ ਅਸੀਂ ਬੁੱਕ ਕਰ ਦਿੰਦੇ ਹਾਂ ਡੇਟ ਇੱਥੇ, ਹਰ ਸਾਲ ਹੀ ਪਹੁੰਚਿਆ ਕਰਾਂਗੇ, ਠੀਕ ਹੈ। ਐਂਡ ਸਾਨੂੰ ਪਤਾ ਦਰਿਆ ਦੇ ਨੇੜੇ ਕੋਈ ਹਸਪਤਾਲ ਨਹੀਂ, ਕੋਈ ਡਿਸਪੈਂਸਰੀ ਨਹੀਂ ਗੀ। ਮੈਂ ਲੋਕਾਂ ਨੂੰ ਇਕੱਲੀ ਇਕੱਲੀ ਭੈਣ ਵੀਰਾਂ ਨੂੰ ਪੁੱਛ ਕੇ ਆਇਆ ਉੱਥੇ, ਜਿਹੜੇ ਟੈਸਟ ਅਸੀਂ ਕਿੱਥੇ ਕਰ ਰਹੇ ਹਾਂ ਉਹ ਤਾਂ ਉਹਨਾਂ ਦੇ ਹੋਏ ਹੀ ਨਹੀਂ ਵਿਚਾਰਿਆਂ ਦੇ। ਫਿਰ ਕਿਵੇਂ ਬਚਾਂਗੇ ਇਸ ਭਿਆਨਕ ਰੋਗ ਤੋਂ ਜੇ ਤੁਹਾਡੀ ਟੈਸਟਿੰਗ ਹੀ ਨਹੀਂ ਹੁੰਦੀ ਗੀ? ਠੀਕ ਹੈ, ਅਸੀਂ ਅੱਜ ਫ੍ਰੀ ਕਰ ਰਹੇ ਹਾਂ ਜੀ, ਫ੍ਰੀ ਦਵਾਈ ਦਾ ਲੰਗਰ। ਤੁਸੀਂ ਜਲੇਬੀਆਂ ਦੇ ਲਾਉਂਦੇ ਆ, ਪਕੌੜਿਆਂ ਦੇ ਲਾਉਂਦੇ ਆ ਨਾ, ਹੁਣ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਖੰਡ ਘੋਲ ਘੋਲ ਪਿਆਈ ਜਾਓਗੇ ਲੋਕਾਂ ਨੂੰ ਕਿ ਦਵਾਈ ਦਾ ਲੰਗਰ ਵੀ ਲਾ ਲਓ। ਇੱਕ ਬੰਦੇ ਨੂੰ ਪੁੱਛ ਤਾਂ ਲਓ, 50 ਲੱਖ ਦੀ ਗੱਡੀ ਜਾ ਰਿਹਾ ਨੂੰ ਖੰਡ ਘੋਲ ਕੇ ਪਿਆ ਦਿੰਦੇ, ਪਾਣੀ ਪੀ ਕੇ ਜਾਈਂ ਠੰਡਾ। ਉਹ ਤਾਂ 50 ਲੱਖ ਦੀ ਗੱਡੀ ਜਾ ਰਿਹਾ ਨੂੰ ਪਾਣੀ ਠੰਡਾ, ਗਰੀਬ ਨੂੰ ਪਿਆਓ, ਲੋੜਵੰਦ ਨੂੰ, ਜਿੱਥੇ ਲੋੜ ਹੈ, ਠੀਕ ਹੈ, ਉਸ ਬੰਦੇ ਨੂੰ ਦਿਓ, ਨਾ ਕਿ 50 ਲੱਖ ਵਾਲੇ ਨੂੰ ਗੱਡੀ ਝੰਡਾ ਦੇ ਕੇ ਰੋਕਦੇ ਨਾ ਗੱਡੀ। ਬੋਲੋ, ਮੇਰੀ ਇੰਟਰਵਿਊ ਤਾਂ ਲੈਣ ਲੱਗ ਗਏ ਤੁਸੀਂ, ਉਹਨੂੰ ਝੰਡਾ ਦੇ ਕੇ ਰੋਕਦੇ, ਉਹਦੀ ਤਾਂ ਗੱਡੀ 'ਚ ਪਾਣੀ ਹੋਣਾ, ਜੂਸ ਵੀ ਹੋਣਾ, ਉਹ ਤਾਂ ਅਮੀਰ ਹੈ, ਉਹਨੂੰ ਜਾਣ ਦਿਓ ਜਿੱਥੇ ਜਾਂਦੇ ਆ ਮਰਦੇ। ਕਰਪਸ਼ਨ ਨਾਲ ਉਹਨਾਂ ਨੇ ਗੱਡੀਆਂ ਖਰੀਦੀਆਂ ਵੱਡੀਆਂ ਵੱਡੀਆਂ। ਗਰੀਬ ਦੀ ਬਾਂਹ ਫੜੋ। ਗਰੀਬ ਸਾਹਿਬ ਨੇ, ਗੁਰੂ ਸਾਹਿਬ ਨੇ ਇਹੀ ਕਿਹਾ ਸੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੁਸੀਂ ਗੋਲਕ ਹੀ ਭੁੱਲ ਗਏ, ਤੁਸੀਂ ਗੋਲਕ ਭੁੱਲੇ ਬੈਠੇ ਆ। ਆਹ ਦੇਖੋ, ਭੈਣ ਦੀ ਬੱਚੀ ਦੇ ਮੂੰਹ ਤੇ ਕੈਂਸਰ ਹੈ। ਇਹ ਗੋਲਕ ਗੁਰੂ ਸਾਹਿਬ ਨੇ ਸਾਡੇ ਕੋਲ ਤੁਰ ਕੇ ਆਈ ਹੈ, ਮੇਰੇ ਵੱਲ ਤੁਰ ਕੇ ਆਈ ਹੈ ਗੋਲਕ। ਉਹ ਗੋਲਕ ਨੂੰ ਪਛਾਣਨਾ ਸਿੱਖੋ, ਕਿਹੜੀ ਗੋਲਕ 'ਚ ਪਾਉਣਾ। ਮੈਨੂੰ ਲੱਗਦਾ ਨਹੀਂ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋਵੋਗੇ।
ਸਰ, ਜੇ ਗੱਲ ਕਰੀਏ ਆਪਣਾ ਬਲੰਦਾ ਪਿੰਡ ਵਿੱਚ ਐਤਕੀ ਜੀ ਕਿੰਨਾ ਆਪਣਾ ਹੈਲਥ ਕੇਅਰ ਨੂੰ ਲੈ ਕੇ ਕੈਂਸਰ ਕੈਂਪ ਚੱਲ ਰਿਹਾ?
ਇਹ ਜੀ ਅੱਗੇ ਅਸੀਂ ਪਰਚੀਆਂ ਤਾਂ ਆ ਚੁੱਕੇ ਸੀ, ਪਰ ਇੱਥੇ ਨਹੀਂ ਆਏ ਸੀਗੇ ਇਸ ਜਗ੍ਹਾ ਤੇ ਇੱਥੇ, ਤੇ ਇਸ ਕਰਕੇ ਮੈਂ ਸਪੈਸ਼ਲੀ ਖੁਦ ਪਹੁੰਚਿਆ, ਖੁਦ ਮੋਨੀਟਰ ਕਰ ਰਿਹਾ ਵੀ ਹਰ ਗਰੀਬ ਨੂੰ ਦਵਾਈ ਮਿਲ ਰਹੀ ਹੈ। ਅਸੀਂ ਦਵਾਈ ਦੇ ਲੰਗਰ ਖੁੱਲ੍ਹੀ, ਜਿੰਨੀ ਮਰਜ਼ੀ ਦਵਾਈ ਲੈ ਲਓ ਸਰ।
ਸਰ, ਜੇ ਗੱਲ ਕਰੀਏ ਪੁਰਾਣਾ ਸਮਾਂ ਸਹੀ ਨਹੀਂ ਸੀ? ਜਿੱਦਾਂ ਆਪਣੇ ਉਸ ਸਮੇਂ ਕਿੱਦਾਂ ਤੰਦਰੁਸਤ ਬੰਦੇ ਰਹਿੰਦੇ ਹੁੰਦੇ ਸੀ, ਜਿੰਨੀਆਂ ਅੱਜ ਕੱਲ੍ਹ ਸਹੂਲਤਾਂ ਵੱਧ ਰਹੀਆਂ ਹੈ, ਜਿੱਦਾਂ ਜੇ ਆਪਾਂ ਅੱਜ ਕੱਲ੍ਹ ਮੋਬਾਇਲ ਫੋਨ ਦੇ ਵੱਲ ਹੀ ਆ ਜਾਈਏ, ਇਹਦੇ ਫਾਇਦੇ ਵੀ ਨੇ, ਨੁਕਸਾਨ ਵੀ ਨੇ। ਜੇ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ ਇਹਦੇ ਨਾਲ ਵੀ ਕੁਛ।
ਨਹੀਂ, ਤੁਹਾਡੇ ਕੋਲ ਆਮਦਨ ਤਾਂ ਹੈ ਨਹੀਂ ਤੇਰੀ, ਤੇ ਤੂੰ ਮੋਬਾਈਲ ਫੋਨ ਚੱਕ ਕੇ ਤੁਰਿਆ ਫਿਰਦਾ ਸਾਰੀ ਦਿਹਾੜੀ।
ਹਾਂਜੀ
ਮੈਂ ਤਾਂ ਕਿਸਾਨ ਦਾ ਬੇਟਾ ਸੀ, ਸਾਡੇ ਪਿੰਡ 'ਚ ਤਾਂ ਜਦੋਂ ਮੈਂ 40 ਸਾਲ ਪਹਿਲਾਂ ਗਿਆ, ਇੱਕ ਮੋਟਰਸਾਈਕਲ ਨਹੀਂ ਸੀ ਕਿਸੇ ਦੇ ਘਰ, ਕਿਸੇ ਇੱਕ ਗੱਡੀ ਨਹੀਂ ਸੀਗੀ, ਹੁਣ ਘਰ ਘਰ ਖੜ੍ਹੇ ਆ।
ਹਾਂਜੀ
ਆਮਦਨ ਤੁਹਾਡੀ ਹੈ ਨਹੀਂ ਗੀ, ਜ਼ਮੀਨ ਤੁਹਾਡੇ ਕੋਲੇ ਘਟੀ ਜਾਂਦੀ ਹੈ।
ਹਾਂਜੀ
ਉਹ ਤਾਂ ਕਿਸੇ ਮੁੰਡੇ ਨੂੰ 25 ਕਿੱਲੇ ਪਿੰਡ 'ਚ ਆ ਜਾਂਦੇ ਸੀ ਜਾਂ 50 ਕਿੱਲੇ, ਹੁਣ ਤੱਕ ਇੱਕ ਕਿੱਲਾ ਨਹੀਂ ਆਉਂਦਾ ਜ਼ਮੀਨ।
ਤੇ ਮੋਟਰ ਮੋਬਾਈਲ ਤੋਂ ਬਿਨਾਂ ਤੁਹਾਡੀ ਜਾਨ ਨਿਕਲੀ ਪਈ ਹੈ। ਤੁਹਾਡੀ ਜ਼ਿੰਦਗੀ ਦੇ ਖਰਚੇ ਹੀ ਤੁਸੀਂ ਇੰਨੇ ਵਧਾ ਲਏ, ਆਮਦਨ ਤੁਹਾਡੀ ਹੈ ਨਹੀਂ ਗੀ। ਗਾਲਾਂ ਸਰਕਾਰ ਨੂੰ ਕੱਢੀ ਚੱਲੋ, ਆਪਦੇ ਚਾਦਰ ਵੇਖ ਕੇ ਪੈਰ ਪਸਾਰੋ, ਜਿੰਨੇ ਖਾਇਆ ਕੰਮ ਕੋਈ ਕਰਕੇ ਰਾਜੀ ਨਹੀਂ ਗੀ। ਠੀਕ ਹੈ, ਅਸੀਂ ਬਾਹਰਲੇ ਮੁਲਕਾਂ 'ਚ ਟੋਇਲਟ ਸਾਫ਼ ਕਰਦੇ ਹਾਂ ਆਪਦੇ, ਸਾਡੇ ਕੋਲੇ ਕੋਈ ਨੌਕਰ ਨਹੀਂ, ਕੋਈ ਡਰਾਈਵਰ ਨਹੀਂ, ਸਭ ਕੰਮ ਅਸੀਂ ਆਪਦਾ ਆਪ ਕਰਦੇ ਹਾਂ। ਠੀਕ ਹੈ, ਪਰੰਤੂ ਸਾਨੂੰ ਪੰਜਾਬ ਦਾ ਦਰਦ ਹੈ, ਅਸੀਂ ਰਹਿੰਦੇ ਉੱਥੇ ਹਾਂ, ਸਾਡੀਆਂ ਜੜ੍ਹਾਂ ਪੰਜਾਬ 'ਚ। ਅਸੀਂ ਉਹ ਦਰਖਤ ਹੈ, ਦਰਖਤ ਇੰਗਲੈਂਡ 'ਚ ਹੈ, ਉਹਦੀਆਂ ਜੜ੍ਹਾਂ ਪੰਜਾਬ 'ਚ ਹੈ। ਜਦੋਂ ਬੱਚੀ ਦਾ ਦੁੱਖ ਦੇਖਿਆ, ਉਹ ਦਰਖਤ ਇੰਗਲੈਂਡ ਸੁੱਕ ਜੂਗਾ ਵੀ ਯਾਰ ਆਹ ਹਾਲਤ ਹੈ ਸਾਡੀ ਸਟੇਟ ਦੀ, ਗੁਰੂਆਂ ਪੀਰਾਂ ਦੀ ਧਰਤੀ ਦੀ। ਮੈਨੂੰ ਲੱਗਦਾ ਨਹੀਂ ਹੁਣ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਕਰੀਏ ਆਪਾਂ, ਨਹੀਂ, ਉਹ ਗਏ ਦਿਨ ਬਾਬੇ ਨਾਨਕ ਵਾਲੇ। ਅਸੀਂ ਤਾਂ ਬਿਲਕੁਲ ਸਾਰਾ ਪਵਨ ਪਾਣੀ ਸਾਰਾ ਖਰਾਬ ਕਰੀ ਬੈਠੇ ਹਾਂ, ਕੋਈ ਚੀਜ਼ ਛੱਡੀ ਨਹੀਂ ਸਾਫ਼। ਇਹਦਾ ਕਾਰਨ ਹੈ ਕਿ ਮੱਝਾਂ ਤੁਹਾਡੀਆਂ ਸਾਰੀਆਂ ਗੰਦਾ ਨਾਲੇ ਚੋਂ ਪਾਣੀ ਪੀਂਦੀਆਂ ਆ। ਮੈਨੂੰ ਤੁਸੀਂ ਆਏ ਨੂੰ ਆ ਬੋਤਲ ਜੀ ਦੇਤੀ, ਮੈਂ ਕਿਵੇਂ ਮੈਂ ਇਹਨੂੰ ਆਹ ਪਿਆਉਂਦੇ ਆ? ਨਹੀਂ ਪਿਆਉਂਦੇ ਨਾ, ਮੈਂ ਉਹ ਪੀਂਦੀ ਪਾਣੀ ਦਰਿਆ ਚੋਂ। 50 ਕਿਲੋ ਪਾਣੀ ਪੀ ਕੇ 5 ਕਿਲੋ ਦੁੱਧ ਦੇਣਾ, ਦਹੀਂ ਲੱਸੀ ਸਾਰਾ ਖਰਾਬ, ਸਾਰਾ ਰਸੋਈ ਦਾ ਕੰਮ ਖਰਾਬ ਆ ਤੁਹਾਡਾ। ਇਸ ਕਰਕੇ ਸਾਰਾ ਗੁਰੂ ਸਾਹਿਬ ਦਾ ਭੈ ਰੱਖਿਆ ਕਰੋ, ਅੱਛੇ ਕੰਮ ਕਰਿਆ ਕਰੋ। ਸਰਕਾਰ ਨੂੰ ਵੀ ਬੇਨਤੀ ਕਰਦਾ ਸਰ ਵੀ ਡੰਡਾ ਵਰਤੋ, ਜਿਹੜੇ ਗਰੀਬਾਂ ਦੀਆਂ ਦਵਾਈਆਂ ਦੁਈਆਂ ਵੀ ਖਾ ਜਾਂਦੇ ਆ। ਇੱਥੇ ਲੋੜ ਹੈ ਸਿਹਤ ਸਹੂਲਤਾਂ ਤੋਂ। ਵੋਟਰ ਦੀ ਵੀ ਇੱਕ ਹਲਕੀ ਇਲੈਕਸ਼ਨ ਹੋ ਰਹੀ ਹੈ, ਕਿਤੇ ਸ਼ਰਾਬ ਦੀ ਬੋਤਲ ਪਿੱਛੇ ਵੋਟ ਨਾ ਵੇਚ ਦਿਓ। ਜੇ ਤੁਸੀਂ ਸ਼ਰਾਬ ਦੀ ਬੋਤਲ ਪਿੱਛੇ ਵੋਟ ਵੇਚੋਗੇ, ਆਪਦੇ ਬੱਚਿਆਂ ਦਾ ਭਵਿੱਖ ਵੇਚ ਦਿਓਗੇ। ਚੰਗੇ ਚੰਗੇ, ਮੈਂ ਨਹੀਂ ਕਹਿੰਦਾ ਇਹਨੂੰ ਵੋਟ ਪਾਓ ਇਹਨੂੰ ਪਾਓ, ਚੰਗੇ ਪਾਰਟੀ ਨੂੰ ਵੋਟ ਪਾਓ ਜਿਹਦਾ ਕੋਈ ਅਸੂਲ ਹੈ, ਠੀਕ ਹੈ, ਐਂਡ ਉਸ ਚੰਗੇ ਲੀਡਰ ਨੂੰ ਵੋਟ ਪਾਓ ਜਿਹਦੀ ਕੋਈ ਦੇਣ ਹੈ ਸਾਡੇ ਲਈ। ਬਾਕੀ ਤੁਸੀਂ ਚੁਣਨਾ ਤਾਂ ਮੈਨੂੰ ਤਾਂ ਕੋਈ ਚੰਗਾ ਲੱਗਦਾ ਹੀ ਨਹੀਂਗਾ। ਧੰਨਵਾਦ।
ਉਪਰਾਲਾ ਸਰ ਤੁਹਾਡਾ ਬਹੁਤ ਹੀ ਵਧੀਆ, ਜਿੰਨਾ ਕਹਿ ਸਕਦੇ ਹੋ ਉਸ ਤੋਂ ਵੀ ਵੱਧ ਕੇ ਉੱਪਰ ਗੁਰੂ ਨਾਲ ਕਿਰਪਾ ਦੇ ਨਾਲ ਤੁਹਾਡਾ।
ਨਹੀਂ, ਇਹ ਗੁਰੂ ਸਾਹਿਬ ਦੀ ਕਿਰਪਾ ਹੈ।
ਸਵੇਰ ਦੇ ਕਿੰਨੇ ਕੇਸ ਮਿਲੇ ਨੇ ਖਤਰਨਾਕ?
ਉਹ ਦੱਸਣਗੇ ਸ਼ਾਮ ਨੂੰ ਡਾਕਟਰ, ਮੈਂ ਅਜੇ ਪਹੁੰਚਿਆ ਹੀ ਹਾਂ। ਹਾਂਜੀ,
ਇਸ ਧੀ ਨੂੰ ਵੇਖਦੇ ਵਕਤ ਜਿਵੇਂ ਇਹਨਾਂ ਦੀ ਏਜ ਤੁਸੀਂ 9 ਮਹੀਨੇ ਦੀ ਹੈ, ਮੌਜੂਦਾ ਸਰਕਾਰ ਹੈ ਜਿਹੜੀ ਆਪਣੀ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਮੈਂ ਕਹਿੰਦਾ ਸਰਕਾਰ ਨੂੰ ਕਹਿੰਦਾ, ਜਿਹੜੇ ਸਰਕਾਰ ਦੇ ਅਫਸਰ ਹੈ, ਤੁਸੀਂ ਆਪ ਹੀ ਦੇਖ ਲਓ,
ਕਹਿੰਦੇ ਨੇ ਕਿ ਅਸੀਂ ਬਹੁਤ ਕੁਛ ਕਰ ਰਹੇ ਹਾਂ ਸਹੂਲਤਾਂ ਨੂੰ ਲੈ ਕੇ। ਹਾਂਜੀ
ਫਿਰ ਤੁਸੀਂ ਦਿਖਾ ਦਿਓ ਨਾ ਬੀਬੀ ਦਾ ਬੱਚੀ ਦਾ ਮੂੰਹ। ਕੱਲ੍ਹ ਮੈਂ ਮੁਕਤਸਰ ਦੇ ਵਿੱਚ ਡਿਸਟ੍ਰਿਕਟ ਸੀਗਾ, ਬਠਿੰਡੇ 'ਚ, ਉੱਥੇ ਵੀ ਇਹ ਹਾਲਤ ਸੀਗਾ। ਮੈਂ 10-12 ਕੇਸ ਉਹ ਪਿੰਡ ਦੇ ਵਿੱਚ ਸੀਗੇ, ਇੱਥੇ ਪਤਾ ਨਹੀਂ ਕਿੰਨੇ ਨਿਕਲਣੇ ਅੱਜ। ਕਿੱਥੇ ਨੂੰ ਜਾਣਗੇ ਲੋਕ ਇਹ ਯਾਰ? ਚੰਡੀਗੜ੍ਹ ਜਾਣ ਦਾ ਯਾਰ ਸੌਖਾ ਕਿਤੇ? ਨਾਨਕੇ ਆ ਸਾਡੇ ਚੰਡੀਗੜ੍ਹ? ਬੱਚੀ ਨੂੰ ਲੈ ਕੇ ਜਾਣਾ ਇੰਨੀ ਗਰਮੀ ਦੇ ਵਿੱਚ, ਆਪਦੀ ਰੋਟੀ ਨਾਲ ਬੰਨ੍ਹ ਕੇ ਲਿਜਾਂਦੇ ਹੋਣੇ, ਉੱਥੇ ਕਿਹੜਾ ਕੋਈ ਸਾਡਾ ਰਿਸ਼ਤੇਦਾਰ ਬੈਠਾ, ਠੀਕ ਹੈ। ਉੱਥੇ ਤਾਂ ਕਰਪਟ ਲੀਡਰਾਂ ਦੀਆਂ ਹੀ ਕੋਠੀਆਂ, ਚੰਡੀਗੜ੍ਹ 'ਚ ਆਮ ਬੰਦਾ ਤਾਂ ਕੋਈ ਲੈ ਹੀ ਨਹੀਂ ਸਕਦਾ। ਹੋਣੀਆਂ ਥੋੜ੍ਹੀਆਂ ਬਹੁਤੀਆਂ ਗੱਲ ਮੈਂ ਮੈਜੋਰਟੀ ਦੀ ਕਰਦਾ, ਲੋਕ ਕੀ ਕਰ ਰਹੇ ਆ, ਅਸੀਂ ਕਿੱਥੇ ਨੂੰ ਜਾਣਗੇ ਗਰੀਬ ਲੋਕ, ਇਹ ਸੋਚੋ, ਠੀਕ ਹੈ। ਆਓ ਮਿਲ ਕੇ ਆਪਾਂ ਗੁਰੂ ਦੇ ਮਿਸ਼ਨ 'ਤੇ ਰਹੀਏ, ਮਨੁੱਖਤਾ ਦੀ ਸੇਵਾ ਦੇ ਰਹੀਏ, ਐਂਡ worldcancercare.co.in ਨਾਲ ਜੁੜੇ ਰਿਹਾ ਕਰੋ। ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਐਂਡ ਪੂਰੀ ਕੋਸ਼ਿਸ਼ ਇਕੱਲਾ ਇਕੱਲਾ ਪਿੰਡ 'ਚ ਹਾਂ, worldcancercare.co.in 'ਤੇ ਜਾਓ, ਸਾਰੇ ਸਾਡੇ doctor Dharminder, doctor Shalini, doctor Harpreet, doctor Gulshan, ਮੇਰਾ ਨੰਬਰ ਸਭ ਦੇ ਪਏ ਹੋਣਗੇ, ਕੁਲਵੰਤ ਸਿੰਘ ਧਾਲੀਵਾਲ, ਮੇਰਾ ਨੰਬਰ ਤਾਂ ਭਾਵੇਂ ਕੇਲਿਆਂ ਦੀ ਰੇਹੜੀ ਵਾਲੇ ਤੋਂ ਲੈ ਲਓ।
ਸਰ, ਕੰਟੈਕਟ ਨੰਬਰ ਵੀ ਆਪਣਾ।
ਮੈਂ ਲੀਡਰਾਂ ਵਾਂਗੂ ਇਹ ਨਹੀਂ ਕਿ ਮੇਰਾ ਪੀਏ ਫੋਨ ਚੱਕਦਾ, ਮੈਂ ਆਪਦਾ ਫੋਨ ਆਪ ਚੱਕਦਾ, ਠੀਕ ਹੈ। ਜੇ ਕਿ ਮੈਂ ਅੱਜ ਇੱਥੇ ਬਿਜ਼ੀ ਹਾਂ ਤੇ ਜੇ ਕੋਈ ਦੋ ਕਾਲਾਂ ਮਿਸ ਹੋਈਆਂ, ਮੈਂ ਵਾਪਸ ਕਰੂੰਗਾ ਉਹਨਾਂ ਨੂੰ, ਜਿੱਥੋਂ ਮਰਜ਼ੀ ਲੈ ਲਓ। ਅਸੀਂ ਜਿੰਨੀ ਸਾਡੀ ਪਹੁੰਚ ਹੈ, ਅਸੀਂ ਹਰ ਕੈਂਸਰ ਪੇਸ਼ੈਂਟ ਨੂੰ ਜੱਫੀ ਪਾਉਂਦੇ ਹਾਂ। ਤੁਸੀਂ ਵਿਆਹ 'ਤੇ ਮਿਲਣੀਆਂ ਕਰਦੇ ਆ, ਕਰਦੇ ਆ ਨਾ, ਅਸੀਂ ਕੈਂਸਰ ਦੇ ਮਰੀਜ਼ ਨੂੰ ਜੱਫੀ ਪਾਉਂਦੇ ਹਾਂ। ਮੈਨੂੰ ਦੋ ਆਨੰਦ ਆਉਂਦੇ ਆ। ਮੈਨੂੰ ਕਿਸੇ ਨੇ ਪੁੱਛਿਆ ਸੀ ਕਿ ਇੱਕ ਤਾਂ ਆ ਬੱਚੀ ਦੇ ਮਾਂ-ਬਾਪ ਨੂੰ ਕੋਈ ਸਾਡੇ ਬੱਚੇ ਨੂੰ ਕੋਈ ਸਾਂਭਣ ਵਾਲੇ ਆਏ ਆ, ਇੱਕ ਮੈਨੂੰ ਡਰ ਪੈਦਾ ਹੋ ਜੂ ਗਾਂਹ ਨੂੰ, ਮੈਂ ਜਦੋਂ ਗਲਤ ਕੰਮ ਕਰੂੰਗਾ ਸੋਚੂੰਗਾ ਕਿ ਮੇਰੇ ਬੱਚੇ ਨੂੰ ਵੀ ਇਹ ਹੋ ਸਕਦਾ, ਡਰ ਪੈਦਾ ਹੋ ਜੂ ਅੰਦਰ, ਕਿਸੇ ਦਾ 1 ਰੁਪਈਆ ਵੀ ਖਾਣਾ ਕਿ ਜ਼ਹਿਰ ਹੈ। ਇਹੀ ਗੁਰੂ ਸਾਹਿਬ ਦਾ ਸੁਨੇਹਾ ਸੀ, ਪਰ ਹੁਣ ਉਹਨਾਂ ਨੂੰ ਉਹ ਜ਼ਹਿਰ ਨੂੰ ਖੰਡ ਲਾ ਕੇ ਖਾਈ ਜਾਂਦੇ ਆ ਲੀਡਰ। ਹੈ ਜ਼ਹਿਰ ਹੀ, ਉਹ ਛੇਤੀ ਪਟਾਕਾ ਪੈ ਜੂ ਇਹਨਾਂ ਦਾ ਵੀ। ਜਦੋਂ ਕਹਿਰ ਦਾ ਅੰਤ ਹੋ ਜੇ ਨਾ, ਚੜ੍ਹਾਈ ਤੇ ਹੋ ਜੇ, ਫਿਰ ਉਹ ਥੱਲੇ ਹੀ ਉਤਰਦਾ। ਅੰਤ ਅੱਤ ਹੋਈ ਪਈ ਆ ਹੁਣ ਇਹ ਸਟੇਟ ਦੀ। ਲੜਾਈ ਕਲੇਸ਼, ਕਰੋੜਾਂ ਰੁਪਈਆ, ਪਤਾ ਨਹੀਂ ਕੀ ਕੁਛ ਬਰਬਾਦ ਕਰੀ ਤੁਰੇ ਜਾ ਰਿਹਾ। ਬਹੁਤ ਧੰਨਵਾਦ, thank you.
ਨਾਲ ਗੱਲਬਾਤ ਹੋਈ, ਬਹੁਤ ਸੱਚੀਆਂ ਗੱਲਾਂ ਨੇ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
Kulwant Singh Dhaliwal ਤੇ ਸਾਡੀ ਵਰਲਡ ਕੈਂਸਰ ਕੇਅਰ ਟੀਮ। ਮੈਂ ਬਲੰਦਪੁਰੇ ਮਹਿਤਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਉੱਥੇ ਬੈਠਾ ਐਂਡ ਮੈਨੂੰ 3-4 ਦਿਨ ਹੋਏ ਆਏ ਨੂੰ ਤੇ ਦੂਸਰਾ ਕੇਸ ਮੇਰੇ ਕੋਲੇ ਸੀਰੀਅਸ ਕੈਂਸਰ ਦਾ ਆਇਆ। ਐਂਡ ਜੋ ਅੱਗੇ ਅਸੀਂ ਟੈਸਟਿੰਗ ਕਰਦੇ ਸੀ, ਸਾਡੀ ਤਾਂ ਸੋਚ ਦੇ ਵਿੱਚ ਹੀ ਨਹੀਂ ਸੀ ਮੂੰਹ ਦਾ ਕੈਂਸਰ। ਕੱਲ੍ਹ ਮੈਂ ਆਪਣੇ ਲੰਬੀ ਦੇ ਨਜ਼ਦੀਕ ਸੀਗਾ ਸਿੱਖਾਂ ਵਾਲਾ, ਉੱਥੇ ਕਿਸੇ ਪਰਿਵਾਰ ਨੂੰ ਮਿਲਿਆ, ਉਹਨਾਂ ਦੇ ਵੀ ਮੂੰਹ ਤੇ ਕੈਂਸਰ ਸੀ। ਇਹ ਵੀ ਭੈਣ ਜੀ 9 ਮਹੀਨੇ ਦੀ ਬੇਟੀ ਹੈ, 9 ਮਹੀਨੇ ਦੀ ਬੇਟੀ ਹੈ, ਦੇਖੋ ਮੂੰਹ ਤੇ ਕੈਂਸਰ ਆ ਯਾਰ, ਠੀਕ ਹੈ। ਐਂਡ ਹੁਣ ਮੈਂ ਥੋੜ੍ਹਾ ਜਿਹਾ ਜੇ ਰਾਜਨੀਤਿਕ ਪਾਰਟੀਆਂ ਨੂੰ ਖਿੱਚਾਂ, ਇਲੈਕਸ਼ਨ ਹੋ ਰਹੀ ਹੈ ਪੰਜਾਬ 'ਚ, ਕਿਸੇ ਪਾਰਟੀ ਦਾ ਏਜੰਡਾ ਹੈ ਸਿਹਤ ਦਾ ਵੀ ਸਾਨੂੰ ਬਚਾਉਣਾ ਕਿਵੇਂ ਹੈ? ਇਹ ਕਿੱਥੇ ਨੂੰ ਜਾਣ ਗਰੀਬ ਲੋਕ, ਦੱਸੋ? 9 ਮਹੀਨੇ ਦੀ ਬੱਚੀ ਹੈ, ਕਿੱਡਾ ਦੁੱਖ ਦੀ ਗੱਲ। ਕਦੇ ਇਸ ਤਰ੍ਹਾਂ ਦੇ, ਪਰੰਤੂ ਸਾਡੇ ਵਰਲਡ ਕੈਂਸਰ ਦੇ ਬੋਰਡ ਦਾ ਪਹਿਲਾਂ ਹੀ ਫੈਸਲਾ ਵੀ ਜਦੋਂ ਵੀ ਕਿਸੇ ਕੈਂਸਰ ਪੇਸ਼ੈਂਟ ਨੂੰ ਮਿਲਣਾ, ਖਾਲੀ ਨਹੀਂ ਮਿਲਣਾ, ਪੱਕਾ ਹੀ ਕੁਝ ਨਾ ਕੁਝ ਦੇਣਾ ਹੀ ਦੇਣਾ। ਪੂਰੀ ਕੋਸ਼ਿਸ਼ ਕਰਾਂਗੇ, ਸਾਡੀ ਟੀਮ ਗਾਈਡ ਕਰੂਗੀ ਕੀ ਕਰ ਰਹੇ ਆ, ਅੱਗੇ ਭੈਣ ਜੀ ਦੱਸਣਗੇ ਕਿੱਥੋਂ ਟਰੀਟਮੈਂਟ ਹੈ ਸਾਰਾ ਕੁਝ। ਪਰ ਦੋਸਤੋ, ਆਪਾਂ ਫਿਰ ਗੁਰੂ ਸਾਹਿਬ ਦਾ ਪਵਿੱਤਰ ਸ਼ਬਦ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਰਾ ਕੁਝ ਖਰਾਬ ਕਰੀ ਬੈਠੇ ਹੋ। ਅੱਜ ਅਸੀਂ ਕਿਉਂ ਇਸ ਇਲਾਕੇ ਨੂੰ ਚੁਣਿਆ, ਮਹਿਤਪੁਰ ਨੂੰ? ਲੁਧਿਆਣੇ ਦੀ ਇੰਡਸਟਰੀ ਦਾ ਸਾਹ, ਲੁਧਿਆਣੇ ਦੀ ਇੰਡਸਟਰੀ ਵਾਲਿਆ ਦੇਖੋ, ਤੁਸੀਂ ਜ਼ਿੰਮੇਦਾਰ ਹੋ। ਨਿੱਕੀ ਜਿਹੀ ਬੇਟੀ ਦੇ ਤੁਸੀਂ ਆ, ਤੁਹਾਡੇ ਘਰ ਵੀ ਆਊਗਾ, ਜੋ ਤੁਹਾਡੇ ਜਵਾਨ ਪੁੱਤ ਨੂੰ ਹੋਇਆ ਨਾ, ਫਿਰ ਤੁਹਾਨੂੰ ਪਤਾ ਲੱਗੇਗਾ। ਆਹ ਦੇਖੋ ਕੀ ਹਾਲਤ ਹੈ, ਤੁਹਾਤੋਂ ਵੀ ਨਹੀਂ ਮੋਢਾ ਦਿੱਤਾ ਜਾਣਾ ਅਰਥੀ ਨੂੰ। ਸਾਨੂੰ ਮਾਰਤਾ ਤੁਸੀਂ ਮਾਲਵੇ ਵਾਲਿਆਂ ਨੂੰ। ਆਹ ਇੱਕ ਪਾਸੇ ਮੈਂ ਦੁਆਬੇ 'ਚ ਬੈਠਾ ਤੇ ਜਗਰਾਉਂ ਸਾਰਾ ਆਪਣਾ ਸਿੱਧਵਾਂ ਬੇਟ ਸਾਰਾ ਇਲਾਕਾ, ਧਰਮਕੋਟ ਤੱਕ ਸਾਰਾ ਅਸੀਂ ਇਸ ਕੈਂਪ ਦੇ ਵਿੱਚ ਇਕੱਠੇ ਕਰ ਰਹੇ ਹਾਂ। ਤੁਹਾਡੀਆਂ ਗਲਤੀਆਂ, ਤੁਹਾਡਾ ਲਾਲਚ। ਹਾਂ, ਜਿਹੜੇ ਪੋਲੂਸ਼ਨ ਬੋਰਡ ਦੇ ਇੰਸਪੈਕਟਰ ਆ, ਜਿਨ੍ਹਾਂ ਦਾ ਮਹੀਨੇ ਬੱਝੇ ਆ, ਲੱਖ ਲੱਖ ਦੀ ਗੁੱਟੀ ਲੈਂਦੇ ਆ, ਆਹ ਤੁਹਾਡੀ ਦੇਣ ਹੈ, ਤੁਹਾਡੇ ਮਹੀਨੇ ਬੱਝੇ ਆ। ਇਹਨਾਂ ਆਹ ਦੇਖ ਲਓ ਬੱਚੀ, ਇਹ ਤੁਹਾਡੇ ਮਹੀਨੇ ਬੱਝਿਆਂ ਨਾਲ ਆਹ ਧੀ ਦਾ ਹਾਲ ਆ ਹੋਇਆ। ਕਿੱਥੇ ਵਿਆਹੁਣੀ ਹੈ ਬੇਟੀ ਕੱਲ੍ਹ ਨੂੰ, ਕਿੱਧਰ ਨੂੰ ਜਾਣਗੇ? ਹਜੇ ਤਾਂ 9 ਮਹੀਨੇ ਦੀ ਹੈ, ਠੀਕ ਹੈ। ਦੋਸਤੋ, ਕੁਝ ਕੁਝ ਡਰੋ ਗੁਰੂ ਸਾਹਿਬ ਤੋਂ, ਸ਼ਬਦ ਗੁਰੂ ਤੋਂ ਡਰੋ। ਇੱਕ ਪਾਸੇ ਸਿੱਖ ਕੌਮ ਕਹਿੰਦੀ ਹੈ ਜਾਗਦੀ ਜੋਗਦੀ ਸਰੂਪ ਹੈ ਗੁਰੂ ਗ੍ਰੰਥ ਸਾਹਿਬ, ਤੇ ਫਿਰ ਉਹਦਾ ਡਰ ਵੀ ਰੱਖੋ ਨਾ। ਜਦੋਂ ਇਸ ਤਰ੍ਹਾਂ ਦੇ ਕਾਰਨਾਮੇ ਹੋ ਰਹੇ ਆ ਇੰਨੇ ਭਿਆਨਕ, ਦੇਖ ਕੇ ਡਰ ਆਉਂਦਾ ਕਿਸ ਤਰ੍ਹਾਂ ਬੱਚੀ ਇੰਨੀ ਗਰਮੀ 'ਚ ਕਲਾਟ ਪੈਂਦਾ ਹੋਊ, ਕਿਵੇਂ ਵਿਚਾਰੀ ਸੌਂਦੀ ਹੋਊ, ਕੀ ਮਾਂ-ਬਾਪ ਦਾ ਹਾਲ ਹੋਊਗਾ। ਕਿਸਾਨ ਪਰਿਵਾਰ ਹੈ, ਗਰੀਬ ਕਿਸਾਨ।
ਕਿੱਥੇ ਪੈਸਾ ਲੱਗਦਾ ਹੋਊਗਾ, ਕਿੱਥੇ ਕਿੰਨਾ ਕੁ ਸਾਡੇ ਕੋਲੇ ਫੰਡ ਘਰਾਂ 'ਚ ਹੁੰਦਾ, ਠੀਕ ਹੈ। ਮੇਰੀ ਬੇਨਤੀ ਹੈ ਸਾਰੇ ਲੀਡਰਸ਼ਿਪ ਨੂੰ ਵੀ ਆਓ ਥੋੜ੍ਹਾ ਜਿਹਾ ਮਨੁੱਖਤਾ ਦੀ ਸੇਵਾ ਵਾਲੇ ਪਾਸੇ ਨੂੰ ਆਈਏ, ਆਪਾਂ ਗਰੀਬ ਦੀ ਬਾਂਹ ਫੜੀਏ। ਇੱਥੋਂ ਮੈਨੂੰ ਅੱਜ ਪਤਾ ਲੱਗਿਆ ਵੀ ਸ਼ਾਹਕੋਟ ਤੋਂ ਲੈ ਕੇ ਤੇ ਮਹਿਤਪੁਰ ਤੱਕ ਜਿੰਨਾ ਇਹ ਆ, ਕੋਈ ਡਿਸਪੈਂਸਰੀ ਨਹੀਂ, ਕੋਈ ਹਸਪਤਾਲ ਨਹੀਂ ਇੱਥੇ।
ਜਿੰਨੇ ਵੀ ਤੁਹਾਡਾ ਆਪਣਾ ਕੋਈ ਵੀ ਜ਼ਰੂਰੀ ਡਾਕੂਮੈਂਟ ਨੇ, ਉਹਨਾਂ ਦੇ ਤੁਸੀਂ ਜ਼ਿੰਮੇਵਾਰ ਹੋ। ਔਰ ਇੱਕ ਦੂਜੇ ਦੀ ਜ਼ਰੂਰ ਇਸ ਚੀਜ਼ ਤੇ ਵੀ ਹੈਲਪ ਕਰੋ।
ਜਾਣਗੇ ਕਿੱਥੇ ਨੂੰ ਲੋਕ? ਰੱਖ ਲੈਂਦੇ ਅੰਗਰੇਜ਼ਾਂ ਨੂੰ, ਕਿਉਂ ਆਜ਼ਾਦੀ ਲਈ ਸੀ?
ਅਗਰ ਕਿਸੇ ਦਾ ਕੋਈ ਡਾਕੂਮੈਂਟ ਪਿੱਛੇ ਡਿੱਗਿਆ ਹੋਇਆ ਹੈ ਤੇ ਜ਼ਰੂਰ ਅਗਲੇ ਨੂੰ ਜਾਣਕਾਰ ਕਰਵਾਓ, ਜਾਣਕਾਰੀ ਕਰਾਓ।
ਇਹ ਕਾਲੇ ਅੰਗਰੇਜ਼ਾਂ ਨਾਲੋਂ ਚੰਗੇ ਸੀ ਸਾਡੇ ਚਿੱਟੇ ਅੰਗਰੇਜ਼, ਚੰਗੇ ਸੀਗੇ, ਗਰੀਬਾਂ ਦੀਆਂ ਦਵਾਈਆਂ ਨਹੀਂ ਖਾਂਦੇ ਸੀ ਉਹ, ਠੀਕ ਆ, ਰਾਜ ਕਰ ਗਏ ਇੱਥੇ, ਦਵਾਈ ਨਹੀਂ ਖਾਂਦੇ ਸੀ।
ਅਗਰ ਕਿਸੇ ਦਾ ਡਾਕੂਮੈਂਟ ਕਿਤੇ ਡਿੱਗਿਆ ਵੀ ਹੈ ਤੇ ਮੇਰੇ ਰਾਈਟ ਸਾਈਡ ਤੇ ਭਾਜੀ ਹੋਣੀ ਬੈਠੇ ਨੇ, ਉਹਨਾਂ ਨੂੰ ਤੁਸੀਂ ਡਾਕੂਮੈਂਟ ਲਿਆ ਕੇ ਦੇ ਸਕਦੇ ਹੋ।
ਤੁਸੀਂ ਤਾਂ ਇੰਨੇ ਗਿਰ ਗਏ। ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਤਹਿਤ ਟਰੱਕਾਂ ਦੇ ਟਰੱਕ ਮੈਡੀਸਨ ਆਉਂਦੇ, ਸਭ ਬਾਹਰ ਵੇਚ ਜਾਂਦੇ ਆ।
ਕੋਈ ਆਧਾਰ ਕਾਰਡ, ਪੈਨ ਕਾਰਡ, ਕਿਸੇ ਦਾ ਪਰਸ ਗਿਰ ਸਕਦਾ, ਕਿਸੇ ਦਾ ਮੋਬਾਈਲ ਫੋਨ ਗਿਰ ਸਕਦਾ।
ਅੱਜ ਮੈਨੂੰ ਟੱਟੀਆਂ ਲੱਗ ਜਾਣ, ਕਹਿਣਗੇ ਲਿਖੋ ਪਰਚੀ ਤੇ ਬਾਹਰੋਂ ਲਿਆਓ।
ਔਰ ਜੀ ਜੀ, ਬਿਲਕੁਲ ਬਿਲਕੁਲ, ਓਕੇ ਓਕੇ।
ਵੀ ਜਿਹੜੀ ਬਾਹਰੋਂ ਦਿੱਲੀ ਤੋਂ ਮੈਡੀਸਨ ਆਉਂਦੀ ਹੈ, ਉਹ ਕੌਣ ਖਾਂਦਾ? ਤੁਸੀਂ ਖਾਂਦੇ ਆ। ਕੋਈ ਬਾਹਰਲਾ ਬਿਹਾਰ ਦਾ ਨਹੀਂ ਇੱਥੇ ਅਫਸਰ, ਸਭ ਪੰਜਾਬ ਦੇ ਆ ਨਾ, ਠੀਕ ਹੈ। ਮੈਨੂੰ ਬਾਹਲੀਆਂ ਮੱਤਾਂ ਨਾ ਦਿਆ ਕਰੋ ਕਿ ਪੱਗ ਬੰਨ੍ਹ ਲਾ, ਦਾੜ੍ਹੀ ਰੱਖ ਲਾ। ਤੁਸੀਂ ਗਰੀਬ ਦੀ ਦਵਾਈ ਵੀ ਖਾਂਦੇ ਆ, ਤਾਂ ਦੁੱਖ ਮੈਂ ਤੁਹਾਡੇ ਨਾਲ ਅੱਜ ਫਰੋਲ ਰਿਹਾ। ਕੁਝ ਜ਼ਿੰਮੇਦਾਰ ਬਣੋ, ਗੁਰੂ ਤੋਂ ਡਰਿਆ ਕਰੋ, ਗੁਰੂ ਦਾ ਭੈ ਰੱਖਿਆ ਕਰੋ। ਅਬ ਇਸ ਤਰ੍ਹਾਂ ਦੇ ਬੱਚੇ ਨੂੰ ਯਾਰ ਤੁਸੀਂ ਦੇਖਿਆ ਸੀ ਪਹਿਲਾਂ ਇੰਨੇ ਕੇਸ ਜਿੰਨੇ ਕਿ ਹੁਣ? I think ਮੈਂ ਵੀ ਡਿਪਰੈਸ਼ਨ ਜਾਊਂਗਾ ਜਦੋਂ ਹਰ ਰੋਜ਼ ਮੈਂ ਇਸ ਤਰ੍ਹਾਂ ਦੇ ਕੇਸ ਹੀ ਮੈਨੂੰ ਦਿਸਣ ਲੱਗ ਗਏ। ਇਹ ਛਾਤੀ, ਬੱਚੇਦਾਨੀ ਦਾ ਮੂੰਹ ਦੇ ਕੋਈ ਕੈਂਸਰ ਹੀ, ਮੂੰਹ ਦੇ ਉੱਪਰ ਕੈਂਸਰ ਹੋ ਗਿਆ ਯਾਰ, ਕੌਣ ਜ਼ਿੰਮੇਦਾਰ ਹੈ? ਖਰਾਬ ਕਰਤਾ। ਗੁਰੂ ਨਾਨਕ ਦੇਵ ਜੀ ਨੂੰ ਪਤਾ ਸੀ ਵੀ ਮੇਰੇ ਸਿੱਖ ਖਰਾਬੇ ਕਰਨਗੇ, ਤਾਂ ਉਹ ਸ਼ਬਦ ਪਵਿੱਤਰ ਬਾਣੀ ਲਿਖੀ ਸੀ ਵੀ ਪਲੀਜ਼ ਪ੍ਰਕਿਰਤੀ ਨੂੰ, ਇਸ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖੀਏ। ਮੇਰੇ ਕੋਲੇ ਕੋਈ ਹੱਕ ਨਹੀਂ ਕਿ ਦਰਖਤ ਹੀ ਸਾੜ ਦਿਆਂ ਲੱਖਾਂ ਮੈਂ। ਕਿਸਾਨੋਂ ਤੁਸੀਂ ਵੀ ਜ਼ਿੰਮੇਦਾਰ ਹੋ, ਮੈਂ ਵੀ ਕਿਸਾਨ ਦਾ ਬੇਟਾ। ਪਿਛਲੀ ਇੰਟਰਵਿਊ 'ਚ ਕਿਹਾ ਸੀ, ਅੱਜ ਵੀ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕੁਛ ਫਿਰ ਕੀ ਫਾਇਦਾ ਉਹ ਪੜ੍ਹਨ ਦਾ ਜੇ ਉਹ 'ਤੇ ਪਹਿਰਾ ਨਹੀਂ ਦੇਣਾਗਾ। ਦੇਖੋ ਬੱਚੀ ਨੂੰ ਕਿ ਤੁਹਾਡੇ ਘਰ ਵੀ ਆ ਸਕਦਾ। ਲੁਧਿਆਣੇ ਦੀ ਇੰਡਸਟਰੀ ਨੂੰ ਫੇਰ ਹਲੂਣਾ ਦਿੰਦਾ, ਕੁਝ ਬੰਦੇ ਬਣ ਜਾਓ, ਅਸੀਂ ਤੁਹਾਡੇ ਨਾਲ ਹਾਂ। ਪਲੀਜ਼ ਤੁਸੀਂ ਰੁਜ਼ਗਾਰ ਵੀ ਪੈਦਾ ਕਰਦੇ ਹਾਂ, ਸਾਨੂੰ ਲੋੜ ਆ ਤੁਹਾਡੀ ਇੰਡਸਟਰੀ ਦੀ, ਪਰ ਰੁਜ਼ਗਾਰ ਦੇ ਮਾਰ ਦੇ ਵਿੱਚ ਸਾਨੂੰ ਨਾ ਮਾਰ ਦਿਓ, ਠੀਕ ਹੈ। ਆਹ ਹਾਲਤ ਹੈ। ਬਹੁਤ ਧੰਨਵਾਦ। ਵਰਲਡ ਕੈਂਸਰ ਟਾਰਗੇਟ ਹੈ ਕਿ ਅਸੀਂ ਆਪਦੇ ਰੈਕੋਰਡ ਵੀ ਬ੍ਰੇਕ ਕਰ ਦਿਆਂਗੇ। 5000 ਤੋਂ ਉੱਪਰ ਟਾਰਗੇਟ ਹੈ ਕਿ ਅਸੀਂ ਇੱਥੇ ਚੈੱਕਅਪ ਕਰਾਂਗੇ। ਐਂਡ ਸਾਰੇ ਪੰਜਾਬ 'ਚ ਨਹੀਂ ਹੋਣੇ ਸਰਕਾਰਾਂ ਤੋਂ ਜਿੰਨੇ ਅਸੀਂ ਮਹਿਤਪੁਰ ਦੇ ਇਲਾਕੇ 'ਚ ਅੱਜ ਗੰਦੇ ਦਰਿਆ ਤੇ, ਸਤਲੁਜ ਗੰਦੇ ਦਰਿਆ ਤੇ।
11 5 11 7 40। ਡਾਕਟਰ ਨੂੰ ਦੱਸ ਦਿਓ। ਬੀਪੀ ਠੀਕ ਰਹਿੰਦਾ? ਉਧਰ ਕਮਰੇ ਦੇ ਵਿੱਚ ਜਾਣਾ।
ਤਾਂ ਕਰਕੇ ਸਾਨੂੰ ਪਾਸੇ ਕੀਤਾ, ਸਾਡਾ ਨੰਬਰ ਸੀ। ਦੱਸ ਦਿੱਤਾ, ਦੱਸਤਾ। ਹਾਂਜੀ, ਦੱਸਤਾ।
ਜੀ, ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਮੈਂ ਜ਼ਿਆਦਾ ਅਨਾਉਂਸਮੈਂਟ ਲੰਬੀ ਨਹੀਂ ਕਰਾਂਗਾ। ਬਿਲਕੁਲ ਤੁਹਾਡਾ ਧਿਆਨ ਮੇਰੇ ਰਾਈਟ ਸਾਈਡ ਤੇ ਜ਼ਰੂਰ ਦੇਣਾ ਚਾਹੁੰਦਾ, ਕਿਉਂਕਿ ਜੇ ਮੈਂ ਜ਼ਿਆਦਾ ਲੰਬੀ ਅਨਾਉਂਸਮੈਂਟ ਕੀਤੀ ਤੇ ਸਰ ਹੁਣੀ ਕੁਛ ਇੱਕ ਸਟਾਫ ਦੇ ਨਾਲ ਗੱਲਬਾਤ ਕਰ ਰਹੇ ਨੇ ਔਰ ਉਹਨਾਂ ਨੇ ਆਪਣਾ ਇੱਥੇ ਉਚੇਚੇ ਤੌਰ ਤੇ ਸ਼ਮੂਲੀਅਤ ਕਰਕੇ ਆਪਣਾ ਜਿਹੜਾ ਰਾਉਂਡ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਦੋਸਤੋ, ਜਿੱਥੇ ਜਿੱਥੇ ਵੀ ਹੈ ਉਸ ਪਰਮਾਤਮਾ ਦਾ ਸ਼ੁਕਰ ਕਰੋ ਕਿ ਅੱਜ